Pendu Kitta channel 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਤਾਜ਼ਾ ਤਾਜ਼ਾ ਬਾਈ। ਦੇਖਦੇ ਅੱਜ ਕਿੰਨੇ ਨਗ ਆਏ ਆ ਤੇ ਕਿੰਨੇ ਬੰਦੇ ਖੜੇ ਆ ਮੰਡੀ ਦੇ ਵਿੱਚ, ਹਿਸਾਬ ਕਿਤਾਬ ਲਾਈਏ। ਕੀ ਹਾਲ ਆ ਭਰਾ? ਹੋ ਠੀਕ ਆ ਬਾਈ? ਕਿੰਨੇ ਨਗ ਗਿਣ ਲਏ, ਕਿੰਨੇ ਹੋਣਗੇ? ਹੈਂ ਕਾਲੂ ਗਿਣ ਓਏ ਨਗ ਗਿਣ, ਗਿਆਰਾਂ ਹੋਣਗੇ। ਉਹ ਵੀ ਆਵਾਜ਼ਾਂ ਮਾਰੀ ਜਾਂਦੇ, ਕਹਿੰਦੇ ਆ ਜਾਓ ਬਾਈ। ਬੋਲੀ ਵੀ ਇੱਧਰ ਕਹਿੰਦੇ ਟਾਈਮ ਹੋ ਗਿਆ ਕਿਉਂਕਿ ਸੱਤ ਵੱਜ ਕੇ ਤੀਹ ਮਿੰਟ ਮੇਰੇ ਹਿਸਾਬ ਨਾਲ ਹੋ ਗਏ ਹੋਣਗੇ। ਉਨੱਤੀ ਆ ਉਨੱਤੀ, ਸੱਤ ਵੱਜ ਕੇ ਉਨੱਤੀ ਮਿੰਟ ਹੋ ਗਏ, ਇੱਕ ਮਿੰਟ ਰਹਿੰਦਾ ਬਈ ਹਲੇ ਜਿਹੜਾ ਬੋਲੀ ਸਟਾਰਟ ਹੋਣ ਦੇ ਵਿੱਚ। ਇੱਥੋਂ ਬਚਾ ਕੇ ਓਏ ਫੱਕ ਜੀ ਵਾਹ ਲੈ ਕੇ ਚੱਕ ਕੇ ਹਨਾ। ਇੱਥੇ ਕਿੰਨੀ ਪਈ ਸੀਗੀ? ਇਹ ਕੀ ਕਾਹਦੇ ਕੰਮ ਆਉਂਦੀ ਐ ਇਹ? ਲੈ ਬਾਈ ਆਜੋ ਕਰਾਂ ਦੀ ਮੂਡ ਸ਼ੂਡ ਵਿਖਾਈਏ ਤੁਹਾਨੂੰ ਇੱਧਰ ਕਰਾਂ ਦੀ ਤੂੜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ। ਭੋਲਾ ਖੜਾ ਸਾਹਮਣੇ ਤੇ ਪਾਲ ਖੜਾ ਜੀ। ਕੇਵਲ ਕਿੱਧਰ ਗਿਆ?
ਉਹ ਖੜਾ ਮਗਰ
ਕੇਵਲ ਅੱਜ ਗਵਾਚਾ ਜੇ ਫਿਰਦਾ ਹਨਾ, ਉਹ ਫਿਰਦਾ ਕੇਵਲ।
ਹੋ ਗਿਆ ਮਣਾ।
ਹੁਣ ਕੇਵਲ ਨੇ ਆਵਾਜ਼ ਮਾਰਨੀ, ਕਹਿੰਦਾ ਆਜੋ ਬਈ ਆਜੋ। ਇਹ ਕੇਵਲ ਤੇ ਫੋਕਸ
ਕੇਵਲ ਨੂੰ ਕਹਿੰਦੇ ਲੌਕ ਕਰਦੇ।
ਮਿਲੀ ਜਾਂਦਾ ਜੱਫੀਆਂ ਪਾ ਪਾ ਕੇ। ਨਿੰਦਰ ਮਾਨਕ ਚੜਕ ਬਾਈ ਕੀ ਹਾਲ ਚਾਲ ਹੈ ਜੀ? ਹੋਰ ਠੀਕ ਆ? ਕਥੇਰੀਆ ਸਾਹਿਬ ਕੀ ਹਾਲ ਆ ਬ్రో? ਵਧੀਆ ਬਾਈ ਵਧੀਆ। ਦਲਜੀਤ ਸਿੰਘ ਸੰਧੂ, ਕਰਤਾਰ ਸਿੰਘ ਧਾਲੀਵਾਲ, ਹਰਜੋਤ ਸੁਣਾਓ। ਜੱਸੀ ਜਵੰਡਾ ਬਾਈ ਕੀ ਹਾਲ ਚਾਲ ਹੈ ਜੀ? ਜਸਪਾਲ ਸਿੰਘ ਬਾਈ ਕੀ ਹਾਲ ਚਾਲ ਆ? ਹੋਰ ਕੀ ਹਾਲ ਆ ਭਰਾ? ਠੀਕ ਆ? ਤੇ ਆਜੋ ਬਾਈ ਵੇਖੀਏ ਕਿੰਨਾ ਦੀ ਤੂੜੀ ਦਾ ਕਿੰਨਾ ਜਾਂਦਾ ਰੇਟ। ਇਹ ਪਾਈਏ ਪੜਾਕੇ ਮਹਾਰਾਜ। ਅੱਜ ਕੇਵਲ ਲੇਟ ਤਾਂ ਕੇਵਲ ਤਾਂ ਹੋਵੇ ਵੀ ਜੇ ਸੱਤ ਇਕੱਤੀ ਬੱਤੀ ਤੇ ਆਵੇ, ਹਲੇ ਕੋਈ ਲੇਟ ਨਹੀਂਗਾ
ਆ ਸਿੱਕੇ ਜਾ ਇਧਰ।
ਹੈ ਕੇਵਲ। ਹਲੇ ਤਾਂ ਮੈਂ ਕਿਹਾ ਕੇਵਲ ਤਾਂ ਲੇਟ ਹੋਊ ਜੇ ਸੱਤ ਸਾਢੇ ਸੱਤ ਉੱਤੇ ਹੋ ਜੂ ਟਾਈਮ। ਹਲੇ ਤਾਂ ਕੇਵਲ ਸਦਿਆ
ਗੱਡੀ ਤਾਂ ਹੱਸਦੀ ਯਾਰ, ਜਿੰਦਰ ਦੀ ਕਿੱਧਰ ਗਿਆ?
ਹੋਊਗਾ ਗਰਮ।
ਪਾਲ ਰੱਖੂ ਖਿਆਲ ਅੱਜ
ਪੂਰਾ
ਪੂਰਾ।
ਕੱਢਵੀਂ ਹੋਊਗੀ।
ਐ ਖਾਂ ਹਾਂ
ਤੇ
ਉਹ ਵੇਲਾ ਨਹੀਂ ਤਾਂ ਇਹਦਾ ਜਦੋਂ ਇਹ ਪੱਗ ਪੁੱਗ
ਮੁੱਚ ਕੱਢਮੀ।
ਤੁਰਿਆ ਫਿਰਦਾ।
ਬੱਧੀ ਹੋਵੇ ਤਾਂ ਉਦੋਂ ਵੇਖੀ ਤੂੰ ਦੱਸੀ ਨਹੀਂ
ਹਾਂ ਸਹੀ ਆ ਫਿਰ, ਬਣ ਠਣ ਕੇ ਰਹਿਣਾ ਚਾਹੀਦਾ ਯਾਰ। ਹੋਰ ਬਾਈ ਕੀ ਹਾਲ? ਠੀਕ ਆ? ਕੀ ਹਾਲ?
ਤੈਨੂੰ ਮੈਂ ਆਖਿਆ
ਛੁੱਟੀਆਂ ਹੋਊਗੀਆਂ ਤੁਹਾਨੂੰ ਇਹ ਕਿੱਦਾਂ ਤਰੀਕ ਦੀਆਂ ਕਿੰਨੀਆਂ ਹੋਈਆਂ?
ਹੋਰ
ਤੇਈ ਕੁ ਦੀਆਂ ਹੋਈਆਂ ਮੇਰੇ ਖਿਆਲ ਹਨਾ,
ਜਦੋਂ ਨਹੀਂ ਪੁੱਠੇ ਮਿਲਦੇ
ਨਹੀਂ ਤੇਈ ਤਰੀਕ ਤੋਂ ਕਿ ਕਿੰਨੀ ਤੋਂ?
ਆ ਸੋਮਵਾਰ ਤੋਂ ਹੀ ਹੋਈਆਂ ਮੇਰੇ ਖਿਆਲ।
ਸੋਮਵਾਰ ਤੋਂ
ਹੁਣ ਜਾਣੀ ਯਾਰ ਦਸ ਦਿਨ ਛੁੱਟੀਆਂ ਕਿੰਨੇ, ਪੰਦਰਾਂ ਕਿ ਦਸ?
ਦਸ
ਅੱਗੇ ਤਾਂ ਵੱਧ ਜਾਂਦੀਆਂ ਸੀ, ਐਤਕੀ ਮੈਨੂੰ ਲੱਗਦਾ ਵਧਣੀਆਂ ਨਹੀਂ।
ਵਧਣੀਆਂ ਵਧਣੀ ਓਏ
ਠੰਡ ਹੈ ਨਹੀਂ ਐਤਕੀ, ਠੰਡ ਹੈ ਨਹੀਂ ਐਤਕੀ, ਓਨੀ ਠੰਡ ਹੈ
ਹੈ
ਵਧਣੀਆਂ।
ਨਹੀਂ ਗੀ।
ਕੇਵਲ ਆ ਕੀ ਆਖੀ ਜਾਂਦੇ ਆ ਜੀ?
ਠੀਕ ਆ।
ਕਹਿੰਦੇ ਠੰਡ ਵਧਾਓ ਬਈ ਯਾਰ, ਛੁੱਟੀਆਂ ਵਧਾਉਣੀਆਂ ਸਕੂਲ ਵਾਲੀਆਂ ਨਾ ਇਹਨਾਂ ਛੁੱਟੀਆਂ।
ਜਵਾਕ ਘਰੇ ਖਾਣਗੇ ਕੰਨ ਹੈ
ਨਹੀਂ, ਆਪਾਂ ਤਾਂ ਕੀ ਕਹਿਣਾ, ਆਪਾਂ ਨੂੰ ਤਾਂ ਪਰਮਾਨੈਂਟ ਹੀ ਛੁੱਟੀਆਂ ਆਈਆਂ।
ਤੇਰੇ ਵਰਗਾ ਕਹੂਗਾ ਜਵਾਕ ਜਾ ਵੜਦੇ
ਆ ਸਹੀ ਆ ਸਹੀ ਆ, ਘਰੇ ਸੈਰੀ ਖਾਂਦੇ, ਪੈਸੇ ਹੀ ਲਵਾਉਂਦੇ ਆ
ਸਾਰਾ ਕੰਮ ਸੋਚਣਾ ਪੈਂਦਾ
ਹਨਾ।
ਜੀ। ਡਾਲੀ ਵੀਰੇ ਟਰਾਲੀ ਵਾਲਾ ਕਿਹੜਾ ਬਾਈ? ਅੰਦਰ ਦੀ ਬਾਹਰ ਦੀ? ਬੋਲੋ ਬਾਈ।
ਅੰਦਰ ਦੀ
ਅੰਦਰ ਦੀ ਤੂੜੀ ਬੋਲੋ ਜੀ।
ਤੂੜੀ ਬਹੁਤ ਵਧੀਆ ਬਾਈ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ,
ਪੰਜ ਜੀ।
ਤਿੰਨ ਸੌ ਪੰਜ ਜੀ। ਦਸ, ਪੰਦਰਾਂ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਕਿਨੇ? ਸਾਢੇ ਤਿੰਨ ਸੌ।
ਲੈ ਬਈ ਇਹ ਹੋ ਗਿਆ ਜੀ ਸਾਢੇ ਤਿੰਨ ਸੌ ਰੁਪਈਏ ਜਿਹੜਾ ਰੇਟ, ਸ਼ੁਰੂਆਤੀ ਰੇਟ ਨਿਕਲ ਚੁੱਕਿਆ ਜੀ ਸਾਢੇ ਤਿੰਨ ਸੌ ਰੁਪਈਏ। ਨਾਗ ਅੱਜ ਕਾਫੀ ਆਏ ਆ ਬਾਈ, ਗਾਹਕ ਵੀ ਹੈਗੇ ਆ ਠੀਕ ਠਾਕ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਨਾਗ ਆਇਆ ਬਾਈ ਅੱਜ ਟੋਟਲ। ਆ ਜਾਓ ਬਈ ਅਗਲੀ ਟਰਾਲੀ ਵੇਖੀਏ। ਚੱਕ ਤੂੜੀ ਐਂ ਦੀਦੀ ਗੱਲ ਜਿਵੇਂ ਹੈਗੀ ਹੈ, ਫਰਕ ਚ ਦੀਦੀ ਹੈ, ਸਹੀ ਦੱਸੇ
ਲੱਗਦੀ ਆ।
ਉਹੋ ਜੀ ਹੈ ਨਾ।
ਹੂੰ, ਡਨ ਡੀਲ ਆ ਜਮਾ, ਓਕੇ ਰਿਪੋਰਟਾਂ।
ਬਾਈ ਅੰਦਰ ਦੀ ਬਾਹਰ ਦੀ? ਬੋਲੋ ਜੀ, ਅੰਦਰ ਦੀ ਤੂੜੀ ਆ, ਬੋਲੋ
ਚੱਕ ਲੋ।
ਬੋਲੋ ਬੋਲੋ। ਗੱਲ ਬੋਲਦੇ ਨਹੀਂ
ਤੂੜੀ ਦੇ ਬੋਲਣਾ ਹੈ।
ਹੁਣ ਖੰਡ ਤੇ ਬੋਲ। ਬੋਲੋ ਜੀ ਬੋਲੋ।
ਚਲੋ ਕਰਾਂ
ਹਾਂ ਮੱਲੀ, ਤੂੜੀ ਅੰਦਰ ਦੀ ਰੰਗ ਹੀ ਹੈ ਥੋੜਾ ਜਿਹਾ। ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ, ਢਾਈ ਸੌ ਰੁਪਿਆ। ਕਿੱਥੇ ਜਾਣੀ ਵਿੱਚ? ਅੱਛਾ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ। ਬੋਲਣਾ ਕਿਨੇ?
ਸੱਠ ਕਰੋ ਜੀ।
ਸੱਠ ਰੁਪਿਆ ਜੀ, ਪੈਂਹਠ ਰੁਪਿਆ ਜੀ, ਸੱਤਰ ਰੁਪਿਆ ਜੀ, ਪਝੱਤਰ ਰੁਪਿਆ ਜੀ, ਅੱਸੀ ਰੁਪਿਆ ਜੀ, ਦੋ ਸੌ ਅੱਸੀ ਰੁਪਿਆ ਜੀ, ਪਚਾਸੀ ਰੁਪਿਆ ਜੀ, ਨੱਬੇ ਰੁਪਿਆ ਜੀ, ਦੋ ਸੌ ਨੱਬੇ। ਬੋਲਣਾ ਬਾਈ ਕਿਨੇ? ਨਹੀਂ, ਦੋ ਸੌ ਨੱਬੇ ਬੋਲਣਾ ਕਿਨੇ? ਪਚਾਨਵੇਂ ਹੈ ਜੀ, ਦੋ ਸੌ ਪਚਾਨਵੇਂ।
ਯਾਰ ਕਰ ਕਰਦਾ ਹੀ ਰਹਿ ਜਾਣਗੀਆਂ।
ਦੋ ਸੌ ਤੇ ਪਚਾਨਵੇਂ ਰੁਪਈਏ। ਜਿਹੜੀ ਪਹਿਲੀ ਟਰਾਲੀ ਤੂੜੀ ਸੀ ਬਾਈ, ਉਹਦੇ 'ਚ ਰੰਗ ਜ਼ਿਆਦੇ ਸਾਫ਼ ਸੀਗਾ ਤੂੜੀ ਦਾ ਨਾ, ਇਹਦੇ 'ਚ ਥੋੜਾ ਜਿਹਾ ਉਹਦੇ ਨਾਲੋਂ ਰੰਗ ਡਾਊਨ ਸੀਗਾ ਬਾਈ। ਇਹ ਲੱਗ ਗਈ ਜੀ ਦੋ ਸੌ ਤੇ ਪਚਾਨਵੇਂ ਰੁਪਈਏ। ਬਾਕੀ ਬਾਈ ਨੇ ਅੰਦਰ ਦੀ ਤੂੜੀ ਆਖਿਆ ਤੇ ਰੰਗ ਦਾ ਫਰਕ ਜ਼ਰੂਰ ਸੀਗਾ।
ਆ ਗਈ ਫੇਰ ਬਾਈ ਚਿੱਟੀ ਤੂੜੀ, ਐਨ ਬਰਫ ਵਰਗੀ। ਵੇਖ ਇੱਧਰ ਹੈਂ, ਆਹ ਪੂਰੀ ਵਧੀਆ ਤੂੜੀ ਹੈ। ਇਹ ਜਾਊਗੀ ਸਾਢੇ ਤਿੰਨ ਸੌ ਦੇ ਨੇੜੇ ਤੇ ਉੱਤੇ।
ਮੈਂ ਕਿਹਾ ਕੱਲ ਇੱਕ ਟਰਾਲੀ ਤੂੰ ਲੈ ਜਾ। ਮੈਂ ਕਿਹਾ ਗਗਨੇ ਨੂੰ ਠੋਕ ਚਾਰ ਸੌ ਦੇ ਬੋਲੀ। ਕੱਲ ਕੱਲ ਆਪ ਹੀ ਖਾਣੀ ਆ।
ਕੱਲ ਕੱਲ ਖਾ ਲੇਗਾ ਤੂੜੀ?
ਨਹੀਂ ਬਾਈ, ਕੁੱਤਿਆਂ ਨੂੰ ਪਾਈ ਆ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਬਾਈ ਬੋਲੋ। ਹਾਂਜੀ, ਦੋ ਸੌ ਰੁਪਿਆ, ਦੋ ਸੌ, ਦੋ ਸੌ, ਦੋ ਸੌ ਬੋਲਾਂ ਬਾਈ ਕਿਨੇ? ਢਾਈ ਸੌ ਪੈਂਹਠ, ਦੋ ਸੌ ਪੈਂਹਠ ਰੁਪਏ ਬੋਲਣਾ, ਸੱਤਰ ਰੁਪਏ, ਪਝੱਤਰ ਰੁਪਏ, ਪਚਾਸੀ ਰੁਪਏ, ਤਿੰਨ ਸੌ ਰੁਪਿਆ, ਪੰਜ ਰੁਪਏ, ਤਿੰਨ ਸੌ ਪੰਜ ਬੋਲਾਂ ਕਿ ਨਾ?
ਬੋਲੇ ਬੰਬਈ ਵਾਲੇ।
ਤਿੰਨ ਸੌ ਪੰਜ।
ਲੈ ਬਾਈ ਇਹ ਹੋ ਗਈ ਤਿੰਨ ਸੌ ਪੰਜ ਵਾਲਾ ਕਿ ਤੂੜੀ ਵਧੀਆ ਸੀ ਬਾਈ, ਰੰਗ ਵੀ ਠੀਕ ਸੀਗਾ। ਇਹ ਤਿੰਨ ਸੌ ਪੰਜ ਰੁਪਈਏ ਜਾਣੀ ਬਾਈ ਵਿਕੀ ਆ ਤੇ ਸਿਰਾ ਰੇਟ ਅੱਜ ਚੱਲਿਆ ਜੀ ਸਾਢੇ ਤਿੰਨ ਸੌ ਰੁਪਈਏ। ਆ ਤੂੜੀ ਤਾਂ ਵਧੀਆ ਸੀ ਯਾਰ,
ਹਾਂ, ਵਧੀਆ ਸੀ। ਨਹੀਂ, ਬੜਾ ਉਹ ਫਰਕ ਨਹੀਂ ਨਾ, ਜ਼ੀਰੋ ਤੇ ਪੰਜ ਹੀ ਫਰਕ ਹੈਗਾ।
ਇਹ ਵੀ ਠੀਕ ਆ ਭਰਾਵਾ,
ਅੱਗੜ ਪਿੱਛੜ ਹੋ ਗਏ।
ਅੰਦਰ ਦੀ ਆ ਬਾਈ,
ਆ ਵੀ ਤੂੜੀ ਠੀਕ ਆ। ਬੜਾ ਵਾ
ਆਏ ਕੌਣ ਸਾ
ਲੱਖੇ ਦੀ ਐ ਤਾਂ ਬਾਬਾ ਚਿੱਟੀ ਲੈ ਗਿਆ। ਅੰਦਰ ਦੀ ਤੂੜੀ ਤੇ ਬਾਹਰ ਦੀ? ਬਾਹਰ ਦੀ ਹੈ ਬਾਈ।
ਇਹ
ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ ਰੁਪਿਆ ਬੋਲਾਂ ਬਾਈ ਕਿ ਨਾ? ਢਾਈ ਸੌ ਰੁਪਏ ਬਾਈ।
ਚੱਕ ਬਾਈ, ਅੱਜ ਕੰਮ ਠੰਡਾ ਹੋ ਗਿਆ ਜੀ, ਅੱਜ ਹੋ ਗਿਆ ਕੰਮ ਠੰਡਾ ਹਨਾ। ਗਾਹਕ ਘੱਟ ਆ ਬਾਈ ਅੱਜ। ਸ਼ੁਰੂ 'ਚ ਹੀ ਲੱਗਦਾ ਸੀ ਵੀ ਠੀਕ ਠਾਕ ਜਿਹਾ ਗਾਹਕ ਆ, ਸ਼ੁਰੂ 'ਚ ਹੀ ਆਖਿਆ ਸੀ ਵੀ ਗਾਹਕ ਨਾ ਅੱਜ ਠੀਕ ਠਾਕ ਜਿਹਾ ਹੀ ਲੱਗਦਾ ਬਾਈ। ਰੇਟ ਅੱਜ ਡਾਊਨ ਹੀ ਆ ਬਾਈ, ਐਵੇਂ ਕਹਿ ਦਈਏ। ਇੱਕ ਟਰਾਲੀ ਜ਼ਰੂਰ ਸਾਢੇ ਤਿੰਨ ਸੌ ਵਿਕੀ ਆ, ਬਾਕੀ ਦੇ ਨਗ ਤਿੰਨ ਸੌ ਦੇ ਨੇੜੇ ਤੇੜੇ ਆ ਬਾਈ।
ਅੱਜ ਕੰਮ ਠੰਡਾ ਮਗਿਆ ਕਿੱਦਾਂ?
ਮੈਂ ਤਾਂ ਕਿੱਦਾਂ
ਸੰਦ ਵੀ ਪਿੰਡ ਦੀ ਜਾਣੀ ਬਾਹਰ ਬਾਹਰ ਜਾਣੀ।
ਵਾਟ ਬਾਬਾ ਭਾਈ ਨਹੀਂ ਕਿਰਾਇਆ ਲੈਣਗੇ ਅਗਲੇ।
ਤੂੜੀ ਦੇ ਰੰਗ ਦਾ ਥੋੜਾ ਫਰਕ ਹੈਗਾ ਬਾਈ, ਡਾਊਨ ਕਹਿ ਸਕਦੇ ਆ,
ਉਹਦਾ ਬਾਰ ਬਾਰ ਲੈ ਕੇ ਸਹੀ ਮੈਨੂੰ ਤਾਂ
ਡਾਊਨ ਆ ਰੰਗ ਜਾਨੀ।
ਕੋਈ ਅਗਲਾ ਇੰਨਾ ਬਰਾਬਰ ਸਮਝਦਾ, ਅਗਲਾ ਤਾਂ ਕਹਿੰਦਾ ਬਾਹਰ ਲੈ ਗਏ ਮੈਨੂੰ। ਕਿਹਦੀ ਆ ਬਾਈ?
ਆ ਪੂਰੀ ਚਿੱਟੀ ਚਿੱਟੀ ਅੰਦਰ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਢਿੱਲੋਂ ਵੀ ਰੱਖਦਾ ਕਰ ਇੱਕ ਅੱਧੀ ਟਰਾਲੀ, ਕੱਲ ਨੂੰ ਲੈ ਆਊਗਾ।
ਹੈਂ,
ਆਹੋ, ਇਹ ਵੀ ਠੀਕ ਆ।
ਜਾਏਗਾ ਕੋਲ ਹੈਂ?
ਕੇਵਲ ਹੱਡੀਆਂ ਚ ਜਗ੍ਹਾ ਕਿ ਲੱਭੀ ਜਾਂਦਾ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ। ਬਾਈ ਇੱਥੇ ਲਾਇਆਗਾ ਆਪਣੇ ਸੰਧਵਾਂ ਦੇ ਨਾਲ ਹੀ ਬਾਹਰ ਬਾਹਰ ਕੋਠੇ ਆ। ਲਾਇਆ ਬਾਈ, ਮਾਤਾ ਲੈਣੀ ਦਾ ਆ ਜਾ।
ਨਹੀਂ ਕਿਰਾਇਆ ਦਊ ਤੂੰ ਲਾਉਣੀ ਆ।
ਉਹੀ ਲਊਗੀ ਬੋਲੀ ਤਾਂ ਦੇਊਗੀ,
ਨਾਲ ਹੀ ਆ।
ਤੋ ਜਾਂ ਰੇਟ ਵੱਧ ਜੂਗਾ। ਇਹ ਸੱਤਰ ਰੁਪਏ, ਪਝੱਤਰ, ਅੱਸੀ ਹਾਂਜੀ, ਦੋ ਸੌ ਅੱਸੀ ਰੁਪਏ ਬੋਲਣਾ ਬਾਈ ਕਿ ਨਹੀਂ? ਦੋ ਸੌ ਅੱਸੀ ਰੁਪਏ ਬਾਈ
ਲੈ ਬਾਈ, ਇਹ ਵੈਗੀ ਬਾਈ ਦੋ ਸੌ ਤੇ ਅੱਸੀ ਰੁਪਏ। ਅੱਜ ਬਾਈ ਮੰਡੀ 'ਚ ਗਾਹਕ ਘੱਟ ਆ, ਤੁਹਾਨੂੰ ਦੱਸ ਦਈਏ। ਨਗ ਪਤਾ ਨਹੀਂ ਕਿੰਨੇ ਖੜੇ ਆ ਨਗ ਤੇ, ਇਹ ਇੱਕ ਦੋ ਤਿੰਨ ਤੇ ਤਿੰਨ ਛੇ ਨਗ ਖੜੇ ਆ ਬਾਈ ਸਾਹਮਣੇ। ਤੇ ਜਿਹੜੀ ਛੇ ਕੁ ਨਗਾਂ ਦੇ, ਪੰਜਾਂ ਛੇਆਂ ਨਗਾਂ ਦੀ ਬੋਲੀ ਹੋਈ ਆ ਬਾਈ। ਤੇ ਲਾ ਲਓ ਹਿਸਾਬ ਕਿਤਾਬ ਯਾਰ, ਹੁਣ ਗਾਹਕ ਡਾਊਨ ਆ ਗਿਆ ਜੀ, ਘਟ ਗਿਆ ਗਾਹਕ। ਆ ਤੂੜੀ ਬਹੁਤ ਵਧੀਆ
ਜੱਗੇ
ਆ, ਤੂੜੀ ਬਾਈ ਚਿੱਟੀ ਆ ਵੀ ਵਧੀਆ ਐਨ ਤੂੜੀ ਆ, ਮਾੜੀ ਨਹੀਂ ਕੋਈ ਵੀ।
ਆਪਣੀ ਹੈ ਅੰਦਰ ਦੀ ਬਾਹਰ ਦੀ ਹਾਂ ਗੁਰਮੇਲ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ ਬੋਲਾਂਗੇ ਨਾ, ਦੋ ਸੌ ਅੱਸੀ।
ਓਏ ਨਾ ਨਾ ਲੈ ਬਾਈ, ਅੱਜ ਜਿਹੜਾ ਚੰਗੀ ਤੂੜੀ ਦਾ ਰੇਟ ਜਿਹੜਾ ਰਹਿ ਗਿਆ ਜੀ ਦੋ ਸੌ ਅੱਸੀ, ਨੱਬੇ, ਤਿੰਨ ਸੌ ਤੱਕ। ਜਿਹੜਾ ਚੰਗੀ ਤੂੜੀ ਬਾਈ ਅੱਜ, ਜਿਹੜੀ ਚੰਗੀ ਤੂੜੀ ਵੀ ਅੱਜ ਡਾਊਨ ਰਹੀ ਹੈ ਜੀ। ਤੁਸੀਂ ਲਾ ਲਓ ਹਿਸਾਬ ਕਿਤਾਬ ਬਾਈ। ਜਾਣਕਾਰ ਸੈਣੀ, ਜਗਤਾਰ ਬਰਾੜ, ਮਹਿਤਾਬ ਸਿੰਘ ਬਾਈ, ਸਿਸਟਰ ਐਕਸ਼ਨ, ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਚ ਰੱਖੇ ਜੀ। ਸਤਨਾਮ ਸਿੰਘ ਲੰਮੇ ਜੱਟਪੁਰੇ ਤੋਂ, ਗੁਰਸੇਵਕ ਸਿੰਘ ਬਾਈ, ਕੀ ਹਾਲ ਚਾਲ ਹੈ ਜੀ? ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਠੰਡ ਨਾਲ ਕੰਮ ਠੰਡਾ ਹੋ ਗਿਆ। ਚੱਕ ਲਿਖਤਾ।
ਉਹ ਬਾਈ ਬੱਸ ਤੋਂ ਉਤਰ ਕੇ ਪਰੇ ਨੂੰ ਹੈਗੇ ਨਾਲ ਹੀ।
ਹਾਂ
ਨਹੀਂ ਨਹੀਂ, ਇੱਥੇ ਆ ਗਏ ਕੋਲੇ।
ਦੋ ਸੌ ਰੁਪਇਆ ਲੱਗੂਗਾ ਜੇ ਜਾਨੀ ਲੈ ਜਾ, ਨਹੀਂ ਤਾਂ ਇੱਧਰ ਭੇਜ ਦਿੰਨੇ ਆ। ਨਹੀਂ ਸਹੀ ਗੱਲ ਆ, ਉਹ ਇੱਥੇ ਹੀ
ਇਹ ਤੂੜੀ
ਹਾਂ,
ਫਿਰੀ ਜਾਂਦੀ ਆ।
ਹਾਂ
ਦੱਸੀ ਬਾਈ, ਦੱਸੀ ਕਰਾਂ।
ਹੂੰ ਬਾ ਇੱਥੇ ਦਸ ਪੰਦਰਾਂ ਮਿੰਟ ਲੱਗਣਗੇ।
ਇਹੀ ਹੈ ਤੇ ਕੱਲ ਕਾਲੇ ਦੇ ਦੋ ਟਰਾਲੀ,
ਸੰਗ ਕੇ।
ਸਾਡੇ ਕੋਲ ਜਗ੍ਹਾ ਥੋੜੀ ਆ।
ਇਹ ਦਸ ਗਿਆਰਾਂ ਕੁਇੰਟਲ ਹੀ ਹੈ।
ਤੂੜੀ ਚੰਗੀ ਆ।
ਹੂੰ
ਕੱਲ ਮੈਂ ਕਹਿੰਦਾ ਕਾਲੇ ਤੋਂ ਕੱਲੀ ਸੀਗੀ ਇਹ।
ਹਾਂ ਠੀਕ ਆ।
ਨਹੀਂ ਵੇਚਣੀ ਬਾਈ, ਆ ਜਾ ਹੋਰ ਲੈ ਲਾ। ਬੋਲੋ ਜੀ ਅੰਦਰ ਦੀ ਵੀਰ, ਬੋਲੋ ਬੋਲੋ।
ਰੱਖ ਦੋ ਸੌ ਸੱਤਰ।
ਦੋ ਸੌ ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ। ਬੋਲਣਾ ਬਾਈ ਕਿਨੇ? ਦੋ ਸੌ ਸੱਤਰ ਰੁਪਏ ਬਾਈ।
ਅੱਜ ਬਾਈ ਗਾਹਕ ਘੱਟ ਆ ਮੰਡੀ 'ਚ, ਜਿੰਨਾ ਕੁ ਰੇਟ ਰੱਖਦੇ ਦੋ ਸੌ ਸੱਤਰ ਅੱਸੀ ਤਿੰਨ ਸੌ ਦੇ ਨੇੜੇ ਤੇੜੇ ਅੱਜ ਤੂੜੀ ਚੱਲੀ ਜਾਂਦੀ ਹੈ। ਅੱਜ ਰੇਟ ਬਹੁਤ ਡਾਊਨ ਆ ਗਿਆ ਬਈ।
ਕਿੰਨੀ ਦੀ ਨਹੀਂ? ਬੋਲੋ ਜੀ। ਤੂੜੀ ਬਾਹਰ ਦੀ ਆ, ਰੰਗ ਜਿਹਾ ਹੈਗਾ ਮਾੜਾ ਮੋਟਾ, ਸੁੱਕੀ ਆ ਤੂੜੀ।
ਆਏ ਨਿਕਲੂ ਬਾਈ, ਆਏ ਨਿਕਲੂ ਸਾਰੀ ਮੈਲੀ ਜੀ।
ਹਾਂ, ਰੰਗ ਮੈਲਾ ਨਿਕਲੂ ਬਾਈ, ਤੂੜੀ ਸਾਫ਼ ਹੈ, ਮਿੱਟੀ ਘੱਟਾ ਹੈਗੀ ਆ, ਅਗਲਾ ਤੂੜੀ ਚੰਗੀ ਆ।
ਲੈ ਆ ਉਧਰ ਆ ਉੱਤੋਂ।
ਹਾਂ
ਬੋਲ ਬੋਲ।
ਰੱਖ ਕੋ ਨਾ ਕੋਈ ਦੋ ਸੌ ਤਾਂ ਰੱਖ।
ਦੋ ਸੌ ਰੁਪਿਆ, ਦੋ ਸੌ, ਦੋ ਸੌ, ਖੋਲ ਅੱਖਾਂ, ਦੋ ਸੌ।
ਹਾਂ ਇਹ ਅੱਖਾਂ ਖਲਾ, ਅੱਖਾਂ ਕਿਹੜਾ ਨਿੱਕੀਆਂ ਉਹੀ ਖੁੱਲੀਆਂ ਦੀਦੀਆਂ।
ਚੱਲ ਬੋਲੂ। ਦੋ ਸੌ
ਬੋਲੋ ਯਾਰ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਬੋਲਣਾ ਕਿਹਨੇ?
ਦਸ, ਵੀਹ, ਤੀਹ, ਚਾਲੀ, ਪੰਤਾਲੀ ਕਰ ਲਾ।
ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਸੱਤਰ, ਅੱਸੀ, ਨੱਬੇ, ਤਿੰਨ ਸੌ।
ਪੰਜਾਹ, ਸੱਤਰ, ਨੱਬੇ ਰੱਖ ਤਿੰਨ ਸੌ ਰੱਖ।
ਬੋਲਾਂਗੇ ਨਾ? ਤਿੰਨ ਸੌ ਰੁਪਏ ਬਾਈ।
ਲੈ ਬਾਈ, ਇੱਥੇ ਮੰਡੀ ਦੇ ਵਿੱਚ ਕੋਈ ਪਤਾ ਨਹੀਂਗਾ ਹਨਾ। ਤੇ ਇਹ ਸਗੋਂ ਦੀ ਬਾਹਰ ਦੀ ਤੂੜੀ ਸੀਗੀ, ਇਹ ਤਿੰਨ ਸੌ ਵੇਗੀ ਬਾਈ। ਹਾਂ, ਤਿੰਨ ਤਿੰਨ ਨਗ ਰਹਿ ਗਏ ਬਾਈ। ਵੇਲਾ ਮੰਡੀ 'ਚ ਕੋਲ ਕੋਈ ਪਤਾ ਨਹੀਂ, ਇਹ ਬਾਹਰ ਦੀ ਤੂੜੀ ਸੀਗੀ, ਇਹ ਤਿੰਨ ਸੌ ਜਾਵੜੀ ਹੈ ਨਾ। ਆ ਵੀ ਬਈ ਬਾਹਰ ਦੀ ਤੂੜੀ ਹੈ, ਪੀਲੇਪਣ ਚ ਰੰਗਾ ਦੇਖ ਲਓ, ਤੁਹਾਨੂੰ ਵਿਖਾ ਦਈਏ ਪਹਿਲਾਂ। ਇਹ ਸਲਾਬੀ ਵੀ ਥੋੜੀ ਥੋੜੀ ਹੈ।
ਆ ਬਹੁਤ ਲੱਗੀ ਇੰਨੀ ਤੂੜੀ ਇਕੱਠੀ ਕਰ
ਆਓ ਕੱਲ ਨੂੰ ਆ ਜਾਊਗੀ, ਨਾਲੇ ਦਸ ਪੰਦਰਾਂ ਰੱਖ ਲਈ ਹੋਰ ਭਰ
ਨਾ, ਹਾਂ ਇਕੱਠੀ ਕਰ।
ਕੀ ਆ ਬਾਈ?
ਇਹ ਲੈ ਜੇ ਰੋਜ਼ ਕਰ ਲਿਆ ਕਰ, ਟਰਾਲੀ ਤਾਂ ਬਣੀ ਚ
ਇਹੀ ਗੱਲ ਹੈ ਨਾ, ਪੱਲੀ ਦਾ ਬਣੀ ਜਾਊਗੀ।
ਤੇਰਾ ਤੇਰਾ ਦਰਦ ਹੈ
ਪੱਲੀ।
ਮੈਂ ਤਾਂ ਜਾਰ ਦਾ ਫਾਇਦਾ ਕਰਿਆ ਕਰਨਾ।
ਆਹ ਖਿੱਲਰਦੀ ਜੀ ਹੈ ਜਿਹੜੀ, ਉਹਦੀ ਗੱਲ ਕਰਦਾ ਮੈਂ, ਨਾਲ ਦੀ ਨਾਲ ਇਕੱਠੀ ਕਰ ਲਈ।
ਕੀ ਕਰਨ ਲੱਗ ਜਾਂਦਾ।
ਆ ਵੇਖ ਬਈ, ਆ ਤੂੜੀ ਇਕੱਠੀ ਕਰਨ ਨੂੰ ਫਿਰਦੇ ਬੰਦੇ ਦੋਵੇਂ, ਜਿਹੜੀ ਕੇਵਲ ਖਿਲਾਰੀ ਜਾਂਦਾ।
ਦੋ ਸੌ ਰੁਪਿਆ, ਦੋ ਸੌ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਤੀਹ, ਢਾਈ ਸੌ,
ਢਾਈ ਸੌ ਰੱਖ।
ਚੱਕ
ਪਝੱਤਰ, ਅੱਸੀ, ਪੰਜਾਹ ਨਾ ਅੱਜ ਅੱਸੀ ਬੋਲਾਂਗੇ ਨਾ।
ਤੜਕੇ
ਦੋ ਸੌ ਅੱਸੀ ਰੁਪਏ ਬਾਈ ਜੀ।
ਲੈ ਬਈ, ਇਹ ਵੈਗੀ ਦੋ ਸੌ ਅੱਸੀ ਰੁਪਏ ਬਾਈ। ਮੰਡੀ ਦਾ ਵੇ ਮੰਡੀ ਦਾ ਕੋਈ ਪਤਾ ਨਹੀਂ। ਇਹ ਵੀ ਵੇਖ ਲਓ, ਤੂੜੀ ਦਾ ਰੰਗ ਥੋੜਾ ਜਿਹਾ ਪੀਲੇ ਮਨ ਚ ਜ਼ਰੂਰ ਸੀਗਾ ਤੇ ਪਰ ਇਹ ਵੀ ਵੈਗੀ ਦੋ ਸੌ ਅੱਸੀ ਰੁਪਏ ਬਈ, ਹਨਾ। ਲਾਸਟ ਤੇ ਕੰਮ ਮੱਗ ਗਿਆ। ਜਿਹੜੀ ਬਾਹਰ ਦੀ ਤੂੜੀ ਉਹ ਵੀ ਦੋ ਸੌ ਅੱਸੀ ਨੂੰ ਵਿਕੀ ਜਾਂਦੀ ਹੈ, ਜਿਹੜੀ ਅੰਦਰ ਦੀ ਸ਼ੁਰੂ ਚ ਦੋ ਸੌ ਅੱਸੀ ਉਹ ਵੀ ਵਿਕੀ ਬਾਈ।
ਬੋਲੋ ਜੀ, ਦੋ ਸੌ ਅੱਸੀ ਰੁਪਏ, ਅੱਸੀ ਰੁਪਏ, ਦੋ ਸੌ ਅੱਸੀ ਰੁਪਏ ਬੋਲਾਂ ਬਾਈ ਕਿ ਨਾ?
ਤੇ ਆਪ ਯਾਦ ਕਰਾ ਦਿਆ ਕਰੋ ਬਾਈ, ਜਦੋਂ ਤੁਰਨ ਲੱਗੇ ਨਾ ਪੈਸੇ ਲੈਣ ਲੱਗੇ।
ਆਹ ਮਾੜਾ ਕਹਿ ਦੀ ਚੰਗਾ ਮਨੀ
ਤੇ ਆਖਦੇ ਕੋਈ ਨਹੀਂ।
ਆਪਣੀ ਹੈ।
ਕੱਲ ਦੋ ਸੌ ਅੱਸੀ ਤਾਂ ਨਹੀਂ ਆਉਂਦਾ ਕਦੇ? ਅੱਸੀ
ਕੀ ਦੋ ਸੌ ਅੱਸੀ ਤਾਂ ਨਹੀਂ ਆਉਂਦਾ।
ਅੱਸੀ ਅੱਸੀ ਆਊਗਾ ਮੈਨੂੰ ਲੱਗਦਾ, ਹਨਾ।
ਬੋਲੋ ਜੀ,
ਕਿੱਧਰ ਨੂੰ ਲਈ ਜਾਂਦਾ ਤੂੰ ਗੱਲਾਂ ਹੁਣ?
ਅੰਦਰ ਦੀ ਹੈ ਵੀਰੇ,
ਦੋ ਸੌ ਅੱਸੀ ਜ਼ਿਆਦਾ ਗਈ ਆ ਹਨਾ।
ਬਾਹਰ ਦੀ ਹੈ, ਗਿੱਲੀ ਗੁੱਲੀ ਤਾਂ ਨਹੀਂ? ਹਾਂਜੀ, ਦੋ ਸੌ ਅੱਸੀ ਰੁਪਏ, ਅੱਸੀ ਰੁਪਏ ਲਿਆਉਣੇ ਲੱਸੀ ਕਰ ਜਾ।
ਚੱਕ ਫੇਰ ਅੱਸੀ ਵੇਖ ਇੱਧਰ,
ਨਹੀਂ ਯਾਰ, ਜ਼ੁਕਾਮ ਹੀ ਬਹੁਤ ਆ ਯਾਰ।
ਇਹ ਤਾਂ ਅੱਸੀ ਆਊਗੀ ਕਹਿੰਦਾ।
ਦੋ ਸੌ ਅੱਸੀ ਰੁਪਏ, ਤਿੰਨ ਸੌ ਰੁਪਿਆ,
ਲੱਗ ਗਿਆ।
ਚੱਕ
ਚੱਲ
ਤਿੰਨ ਸੌ,
ਤੂੰ ਤਾਂ ਆਰੀ ਨੂੰ ਕਿ ਮੁੰਡੇ ਕਿੰਨੇ ਹੋਣਗੇ, ਇਹਨੂੰ
ਕੱਟਿਆ ਗਿਆ ਸੀ, ਉੱਡ ਗਿਆ ਸੀ,
ਹਾਂ ਹੈ।
ਪੁੱਛੇ ਇਹਨੂੰ
ਤਿੰਨ ਸੌ ਬੋਲਾਂ ਕਿੱਥੇ
ਉੱਡ ਗਿਆ ਸੀ,
ਇਹਨੂੰ ਮੁੰਡੇ
ਬਾਈ ਜੀ? ਤਿੰਨ ਸੌ
ਉੱਡ ਗਿਆ ਸੀ।
ਤਿੰਨ ਸੌ ਰੁਪਈਏ ਬਈ, ਇਹ ਹੋ ਗਈ ਤਿੰਨ ਸੌ ਰੁਪਈਏ ਨੂੰ ਬਈ, ਹਨਾ। ਅੱਜ ਜਿਹੜਾ ਰੇਟ ਬਈ ਜ਼ਿਆਦਾ ਤੂੜੀ ਦੋ ਸੌ ਅੱਸੀ ਨੂੰ ਵਿਕੀ ਹੈ ਜੀ, ਹਨਾ। ਇੰਨੀ ਵਿਕੀ ਹੈ ਨਾ
ਖਾਲੇ ਚ ਰਹਿ ਗਿਆ ਆਪਣਾ।
ਹਾਂ, ਸਾਢੇ
ਹੈ
ਕੱਲ ਤਿੰਨ ਸੌ ਪੈਂਹਠ ਤੱਕ ਬੋਲੀ ਦਿੱਤੀ ਸੀ ਇੱਕ ਦੀ, ਮੈਂ ਛੱਡ ਤੀ, ਮੁੜ ਕੇ ਚੰਗੇ ਰਹਿ ਗਏ।
ਤਿੰਨ
ਅੱਜ ਤਾਂ ਸਿਰਾ ਹੀ, ਅੱਜ ਸਿਰਾ ਹੀ ਸਾਢੇ ਤਿੰਨ ਸੌ।
ਇਹ ਕੱਲ ਤਿੰਨ ਸੌ ਪੰਤਾਲੀ ਗਈ ਸੀਗੀ ਜਿਹੜੀ, ਉਹ ਆਪ ਨੂੰ ਢਾਈ ਸੌ ਮਿਲੀ ਅੱਜ।
ਹੂੰ ਇੱਕ ਗੱਲ ਨਹੀਂ ਸਮਝ ਆਈ, ਲਾਸਟ ਤੇ ਜੋ ਗਰਾਰੀ ਘੁੰਮ ਗਈ ਤੇ ਦੋ ਸੌ ਅੱਸੀ ਬਾਹਰ ਦੀ ਵੈਗੀ ਤੇ ਸ਼ੁਰੂ ਚ ਦੋ ਸੌ ਅੱਸੀ ਅੰਦਰ ਦੀ ਸੀਗੀ ਹੈ।
ਹਾਂ, ਅੰਦਰ ਦੀ ਵੇਗੀ ਆਈ ਆ।
ਇਹ ਮੰਡੀ ਆ।
ਇਹ ਜਿਹੜੇ ਲੋਕ ਆ ਨਾ, ਇਹਨਾਂ ਨੂੰ ਤੂੜੀ ਦਾ ਨਹੀਂ ਪਤਾ, ਬਸ ਪਾਸੇ ਖੜੇ ਬੋਲਣ ਵਾਲੇ ਆ। ਹੱਥ ਮਾਰ ਕੇ ਜਿਹੜੀ ਤੁਹਾਡੇ ਪਸੰਦ ਆ ਉਹਦੀ ਬੋਲੀ ਜਾਓ। ਕਈ ਬੰਦੇ ਹਰੇਕ ਚ ਲੱਤਾਂ ਫਸਾਈ ਜਾਂਦੇ ਆ।
ਹਾਂ, ਇਹ ਪਹਿਲਾਂ ਮੰਨ ਕੇ ਚਲੋ ਵੀ ਸਾਰੀ ਤੂੜੀ ਚੈੱਕ ਕਰੋ ਹਨਾ, ਕਿਵੇਂ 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 ਜਿਹੜੀ ਤੇ ਬੋਲੀ।
ਇਹ ਵੀ ਕੱਲ ਤਿੰਨ ਸੌ ਪੰਤਾਲੀ ਗਈ ਸੀ ਤਾਂ ਦੋ ਸੌ ਸੱਤਰ ਰੱਖਿਆ ਸੀਗਾ, ਹੋਰ ਕੋਈ ਬੋਲਿਆ ਨਹੀਂ, ਉਹ ਕਹਿੰਦਾ ਮੈਂ ਦੇਣੀ ਨਹੀਂ।
ਹਾਂ, ਉਹ ਕਈ ਵਾਰੀ ਅੜ ਫਾਸਟ ਹੀ ਹੋ ਜਾਂਦਾ ਕੰਮ, ਬਾਹਰ ਦੀ ਤੂੜੀ ਦਾ ਵੀ ਰੇਟ ਤਿੰਨ ਸੌ ਦੇ ਨੇੜੇ ਤੇੜੇ ਹੋ ਜਾਂਦਾ ਲੈ ਹਨਾ, ਕੋਈ ਪਤਾ ਨਹੀਂ। ਕੇਵਲ ਤਾਂ ਹਰੇ ਦਾ ਰੇਟ ਪੁੱਛਦੇ ਆ। ਕੇਵਲ ਹਰੇ ਦਾ ਕੱਲ ਕਿੰਨਾ ਸੀ ਬਾਈ?
ਸੱਤ ਸੌ ਬਾਰਾਂ ਰੁਪਏ ਜੀ।
ਇੱਥੇ ਰੱਖ
ਚੜਾਈ ਚਾ ਫਿਰ ਹਰਾ ਯਾਰ।
ਆਵੇ ਖੜਾ ਸਾਡਾ ਜਵਾਨ,
ਫਿਰ ਤਾਂ ਤੁਸੀਂ ਵੀਹ ਵੀਹ ਤੀਹ ਦੀ ਵਧਾਈ ਜਾਂਦੇ ਰੋਜ਼ ਤੇ ਯਾਰ, ਨਾਮ ਦੇਣਾ ਚਾਹੀਦਾ।
ਇਹ ਤਾਂ ਕੜੱਪ ਕੜੱਪ ਪੈਂਦੇ ਆ।
ਸੱਤ ਸੌ ਤੇ ਬਾਰਾਂ ਰੁਪਈਏ ਕਿੰਨੇ ਨਾਗ ਸੀਗੇ?
ਹਾਂ, ਪੰਜ ਸੌ ਬੋਲੀ ਛੇ ਸੌ ਕਰਦੇ, ਉਹ ਵੇਖਣਾ ਸੌ ਵਾਲਾ।
ਤੂੜੀ ਦਾ ਵੀ ਕਰਦੇ।
ਅਹਾਂ ਕਿੰਨੇ ਨਾਗ ਸੀ ਬਾਈ ਕੱਲ?
ਕੱਲ ਹੈਗੇ ਦੋ ਨਗ ਸੀਗੇ।
ਦੋ ਨਾਗ ਹੀ ਬਹੁਤ ਆਉਂਦੇ ਫਿਰ ਤਾਂ। ਫਿਰ ਤੁਸੀਂ ਇੰਨੇ ਪੱਠੇ ਕੀ ਕਰਦੇ ਆ?
ਉਹ ਵੇਚਦੇ ਚੱਕਦੇ ਫੱਟੇ, ਹੋਰ ਕੀ ਕਰਨਾ।
ਅੱਧ ਪਚੱਧੇ ਲੈ ਲੈਂਦੇ ਵਿੱਚੋਂ ਰਲ ਮਿਲ ਕੇ ਜਾਣਾ। ਸਹੀ ਆ।
ਦੋ ਨਗ ਆਉਂਦੇ ਆ ਬਾਈ ਪੱਠਿਆਂ ਦੇ, ਨਗ ਬਹੁਤ ਆਉਂਦੇ ਆ ਹੁਣ ਆਪਣੇ, ਤੇ ਤੂੜੀ ਦੇ ਬਾਹਲੇ ਆਉਂਦੇ ਆ ਯਾਰ ਨਗ ਅਸਲ ਦੇ ਵਿੱਚ, ਪੱਠਿਆਂ ਦੇ ਤਾਂ ਦੋ ਨਗ। ਤੇ ਵਪਾਰੀ ਹੁੰਦੇ ਪੰਜ ਛੇ, ਤੂੜੀ ਤੇ ਟਾਲਾਂ ਵਾਲੇ ਹੁੰਦੇ ਪੰਜ ਛੇ ਜਾਣੇ ਹੁੰਦੇ, ਮਤਲਬ ਦਾ ਅਵਲ ਤਾਂ ਸੱਤ ਹੀ ਹੁੰਦੇ ਆ। ਇੱਕ ਤਾਂ ਆਪਣੇ ਪਿੰਡੋਂ ਹੀ ਆਉਂਦਾ ਬਾਈ, ਤੇ ਚਾਰ ਪੰਜ ਜਾਣੇ ਮਤਲਬ ਇੱਕ ਹੋਰ ਪਿੰਡੋਂ ਆਉਂਦਾ ਕਿਹੜਾ ਬਾਈ, ਦੋ ਹੋ ਗਏ ਤੇ ਚਾਰ ਪੰਜ ਜਾਣੇ ਯਾਨੀ ਸ਼ਹਿਰ ਦੇ ਹੁੰਦੇ ਆ, ਪੰਜ ਛੇ ਜਾਣੇ ਵਪਾਰੀ ਹੁੰਦੇ ਆ, ਪੰਜ ਛੇ ਜਾਣੇ ਟਾਲਾਂ ਵਾਲੇ। ਤੇ ਨਗ ਆਉਂਦੇ ਆ ਬਾਈ ਦੋ, ਤੇ ਫਿਰ ਇਹ ਵਿਚਾਰੇ ਅੱਧੀ ਅੱਧੀ ਕਰਕੇ ਟਰਾਲੀ ਤੂੰ ਆ ਲੈਂਦੇ ਆ ਆਪਣੇ ਪੱਠਿਆਂ ਦੀ, ਤੇ ਉਹਦੇ ਕਰਕੇ ਰੇਟ ਜਿਹੜਾ ਬਾਈ ਸੱਤ ਸੌ ਤੇ ਬਾਰਾਂ ਰੁਪਈਏ ਚੱਲੀ ਜਾਂਦਾ ਜਿਹੜਾ ਹਰੇ ਮੱਕ ਦਾ ਰੇਟ ਆ ਜੀ, ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ। ਸੰਦੀਪ ਸੰਧੂ ਬਾਈ ਕੀ ਹਾਲ ਚਾਲ ਹੈ? ਆਲੂ ਥੱਲੇ ਆ ਗਏ ਜੀ, ਆਲੂ ਆ ਗਏ ਅੱਜ। ਜਿਹੜਾ ਫਿਰੋਜ਼ਪੁਰ ਮੰਡੀ ਦੀ ਗੱਲ ਕਰੀਏ ਨਾ, ਫਿਰੋਜ਼ਪੁਰ ਮੰਡੀ ਦੇ ਵਿੱਚ ਆਲੂ ਜਿਹੜਾ ਵਿਕੀ ਜਾਂਦਾ ਜੀ ਸਾਢੇ ਪੰਜ ਸੌ ਛੇ ਸੌ ਤੇ ਆਲੂ ਜਿਹੜਾ ਆ ਗਿਆ ਬਾਈ। ਆਪਣੇ ਕੱਲ ਦਾ ਰੇਟ ਸੀਗਾ ਆਲੂ ਦਾ, ਚਿੱਟਾ ਆਲੂ ਦੀ ਗੱਲ ਕਰਦੇ ਆ, ਸੱਤ ਸੌ ਸਾਢੇ ਸੱਤ ਸੌ ਆਪਣੇ ਮੰਡੀ ਦੇ ਵਿੱਚ ਸੀਗਾ, ਪਰ ਅੱਜ ਦਾ ਜਿਹੜਾ ਫਿਰੋਜ਼ਪੁਰ ਮੰਡੀ ਦਾ ਰੇਟ ਹੈ ਜੀ ਉਹ ਰਹਿ ਗਿਆ ਸਿਰਫ ਸਾਢੇ ਪੰਜ ਸੌ ਛੇ ਸੌ ਜਿਹੜਾ ਆਲੂ ਕਹਿੰਦੇ ਆਈ ਜਾਂਦਾ। ਕਿਉਂ ਆਂਦੇ ਨਾ, ਵਪਾਰੀ ਨਾਲ ਗੱਲਬਾਤ ਕੀਤੀ ਸੀ, ਉਹਦੇ ਮਿੱਟੀ ਬਹੁਤ ਆਈ ਜਾਂਦੀ ਹੈ ਬਾਈ ਆਲੂਆਂ ਦੇ ਨਾਲ, ਜਾਨੀ ਮਿੱਟ ਦੇ ਭਰੇ ਆ ਉਹਦੇ, ਤਾਂ ਕਰਕੇ ਰੇਟ ਜਿਹੜਾ ਆਪਣੇ ਇੱਥੇ ਡਾਊਨ ਸਾਢੇ ਪੰਜ ਸੌ ਦੇ ਨੇੜੇ ਤੇੜੇ ਚੱਲੀ ਜਾਂਦਾ। ਉਹਨਾਂ ਦੇ ਬਾਈ ਪੰਜ ਪੰਜ ਸੱਤ ਸੱਤ ਦਸ ਦਸ ਕਿਲੋ ਮਿੱਟੀ ਨਿਕਲੀ ਜਾਂਦੀ ਹੈ ਨਾ, ਪੰਜਾਹ ਕਿਲੋ ਦੀ ਭਰਤੀ ਹੁੰਦੀ ਹੈ ਇਹਦੀ, ਤੇ ਤੁਸੀਂ ਲਾ ਲਓ ਹਿਸਾਬ ਕਿਤਾਬ ਵੀ ਫਿਰ ਰੇਟ ਉਹੋ ਜਿਹਾ ਘਟ ਜਾਂਦਾ ਬਾਈ। ਗੁਰਮੀਤ ਖਾਨ ਬਾਈ ਕੀ ਹਾਲ ਚਾਲ ਹੈ ਜੀ? ਰਾਜ ਸਿੰਘ ਬੁੱਟਰ ਸਿੰਘ ਗੁੱਡ ਮਾਰਨਿੰਗ, ਨਿੰਦਰ ਮਾਨਕ ਚੜੈਕ, ਸੰਦੀਪ ਸੰਧੂ, ਗੁਰਲਾਬ ਦਿਓਲ, ਦਰਸ਼ਨ ਸਿੰਘ ਗੱਗੀ, ਟਹਿਲ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਸਿਸਟਰ ਐਕਸ਼ਨ ਪੰਜਾਬ ਦੇ ਸੰਗਤ ਨੂੰ ਬੇਨਤੀ ਹੈ ਸਾਰੇ ਫਤਿਹ ਘਰ ਸਾਹਿਬ ਪਹੁੰਚੋ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚੋ ਜਰੂਰ ਜੀ, ਹਨਾ। ਚਾਰ ਸਾਹਿਬਜ਼ਾਦਿਆਂ ਜੀ ਦੇ ਜੋੜ ਮੇਲ ਹੈ ਜੀ, ਸੰਗਤ ਜਰੂਰ ਆਵੇ ਜਾਵੇ ਤੇ ਆਪਣੇ ਸਿੱਖ ਕੌਮ ਦੇ ਇਤਿਹਾਸ ਆਪਣੇ ਬੱਚਿਆਂ ਨੂੰ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ। ਤੇ ਬੇਨਤੀ ਹੈ ਜੀ ਫਤਿਹਗੜ੍ਹ ਸਾਹਿਬ ਆਪਣਾ ਵੀ ਟਾਈਮ ਲੱਗਿਆ ਤੇ ਆਪਾਂ ਜਰੂਰ ਜਾ ਕੇ ਆਵਾਂਗੇ ਯਾਰ, ਦਿਲੋਂ ਤਮੰਨਾ। ਬਸ ਰੁਝੇਵਿਆਂ 'ਚ ਥੋੜਾ ਜਿਹਾ ਨਾ ਹੋ ਜਾਂਦਾ। ਮੈਂ ਤਾਂ ਖਨੌਰੀ ਬਾਰਡਰ ਵੀ ਜਾਣਾ ਸੀਗਾ, ਚਲੋ ਆਪਣੇ ਪਿੰਡੋਂ ਯਾਰ ਦੋਸਤ ਗਏ ਆਪਣੇ ਖਾਸ ਤਿੰਨ ਚਾਰ ਜਣੇ, ਤੇ ਆਪਣੀ ਥੋੜੀ ਜਿਹੀ ਮਜਬੂਰੀ ਬਣ ਜਾਂਦੀ ਆ ਬਾਈ, ਉਹਦੇ ਕਰਕੇ ਹਨਾ ਸਾਰੇ ਕੰਮ ਵੇਖਣੇ ਪੈਂਦੇ ਯਾਰ ਥੋੜਾ ਜਿਹਾ। ਤੇ ਜਦੋਂ ਸੈਟਿੰਗ ਆਉਂਦੀ ਆ ਆਪਾਂ ਜ਼ਰੂਰ ਸਾਰੇ ਪਾਸੇ ਜਾ ਕੇ ਆਵਾਂਗੇ ਬਾਈ, ਜੀ ਬਹੁਤ ਕਰਦਾ। ਪਰ ਸਿਕੰਦਰ ਸਿੰਘ ਢਿੱਲੋਂ ਬਾਈ ਕੀ ਹਾਲ ਚਾਲ ਹੈ? ਗੁਰਮੀਤ ਖਾਨ ਹੋਰ ਠੀਕ ਠਾਕ ਹੈ ਜੀ? ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ, ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ। ਹਾਲੇ।